ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ ਗੋਲੀਆਂ ਚਲਾ ਕੇ ਉਹ ਬੰਦੇ ਮਾਰਦੇ ਤੇ ਪੁਲਿਸ ਕਸਟਡੀ ਚ ਮਾਰਦੇ ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਈਡੈਂਟੀਟੀ ਕੀ ਸੀ ਗਏ ਕਿੱਥੇ ਨੇ ਕਿੱਧਰ ਨੂੰ ਗਏ ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋ ਸਰ ਇੱਕ ਐਫ ਆਈ ਆਰ ਚੋਂ ਦੋ ਜਿਹੜੇ ਮੇਨ ਬੰਦੇ ਹੀ ਕੱਢ ਤੇ ਤੁਸੀਂ ਮੈਨੂੰ ਦੱਸੋ ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਦੀ ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ ਵਾਦਾ ਕਰਕੇ ਵਾਦਾ ਖਿਲਾਫੀ ਤੁਸੀਂ ਕੀਤੀ ਹੁਣ ਤੁਸੀਂ ਬੇਅਦਬੀ ਲੈ ਕੇ ਆਣ ਲੱਗੇ ਬੇਅਦਬੀ ਦੇ ਵਿੱਚ ਬਾਦਲ ਤੇ ਸੁਖਵੀਰ ਦੋਨੋਂ ਦਾ ਨਾਂ ਹੈ ਤੇ ਬੇਅਦਬੀ ਦਾ ਜਿਹੜਾ ਬਿੱਲ ਕਿਦੇ ਵਾਸਤੇ ਲੈ ਕੇ ਆਣ ਲੱਗੇ ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ ਫੇਰ ਗਾਂਧੀ ਤਰੀਕ ਪੈ ਗਈ ਤਰੀਕ ਕਿਹੜੀ ਦਿੱਸਦੀ ਹੈ ਹੁਣ 8 ਅਗਸਤ ਪੈ ਗਈ ਹੈ ਅਜੇ ਤੱਕ ਚਲਾਨ ਨਹੀਂ ਪੁੱਟਪ ਹੋਇਆ ਚਲਾਨ ਆ 2 ਮਿੰਟ ਜੀ ਬੜਾ ਇੰਪੋਰਟੈਂਟ ਮਸਲਾ ਹੈ ਸਾਰੇ ਨੂੰ ਪਹਿਲੇ ਤੇ ਸਾਰੇ ਵੀਰਾਂ ਨੂੰ ਭਰਾਵਾਂ ਨੂੰ ਅਸੀਂ ਦੱਸ ਬੈਠੇ ਆ ਕਿ ਜਿਹੜਾ ਫਰਜ਼ੀ ਸੈਸ਼ਨ ਇਹ ਚਲਾ ਰਹੇ ਨੇ ਦੂਜਾ ਦਿਨ ਕੱਲ ਚੱਲਿਆ 11 ਮਿੰਟ 1 ਕਰੋੜ ਰੁਪਈਆ ਲੱਗਾ ਸੂਬੇ ਦਾ 10 ਲੱਖ ਰੁਪਿਆ ਮਿੰਟ ਦਾ ਮੇਰਾ ਕੱਲ ਸ਼ਾਰਟੈਸਟ ਸੈਸ਼ਨ ਹਿੰਦੁਸਤਾਨ ਦੀ ਪਾਰਲੀਮੈਂਟਰੀ ਹਿਸਟਰੀ 'ਚ ਹੋਣਾ ਕਿਸੇ ਸਟੇਟ ਨੇ ਇੱਕ ਘੰਟੇ ਵਿੱਚ ਮੇਰਾ ਖਿਆਲ ਜੇ ਅੱਗ ਵੀ ਲਾਓ ਤੇ ਇੰਨੀ ਸਪੀਡ ਨਾਲ 11 ਮਿੰਟਾਂ ਚ નોਟ 1 ਕਰੋੜ ਰੁਪਿਆ ਨਹੀਂ ਫੂਕਿਆ ਜਾ ਸਕਦਾ ਜਿੱਥਾਂ ਭਗਵੰਤ ਮਾਨ ਨੇ ਫੂਕਿਆ ਅਸੀਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਤੁਹਾਡਾ ਫਰਜ਼ੀ ਇਨਕਾਊਂਟਰ ਹੋਇਆ ਅਬੋਰ ਦੇ ਵਿੱਚ ਉਹਦੀ ਅਸਲੀਅਤ ਲੋਕ ਜਾਨਣਾ ਚਾਹੁੰਦੇ ਕਿਉਂਕਿ ਤੁਹਾਨੂੰ ਪਤਾ ਸੀ ਸੈਸ਼ਨ ਆਣ ਵਾਲਾ ਅਸੈਂਬਲੀ ਦਾ ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਪਾਣ ਵਾਸਤੇ ਸਪੀਕਰ ਦੇ ਕੋਲੋਂ ਪੋਡੀਅਮ ਤੇ ਵੀ ਅਨਾਉਂਸਮੈਂਟ ਕਰਾ ਦਿੱਤੀ ਗਈ ਕਿ ਜੀ ਅਸੀਂ ਮੁਬਾਰਕ ਦਿੰਨੇ ਆ ਪੰਜਾਬ ਪੁਲਿਸ ਨੂੰ ਤੇ ਪੰਜਾਬ ਪੁਲਿਸ ਨੇ ਜੋ ਚੰਨ ਚਾੜ੍ਹਿਆ ਤੁਹਾਡੇ ਸਾਹਮਣੇ ਪਹਿਲੇ ਇਨਕਾਊਂਟਰ ਵਿਖਾ ਦਿੱਤਾ ਫਿਰ ਅੱਧੇ ਘੰਟੇ ਬਾਅਦ ਇਨਕਾਊਂਟਰ ਤੋਂ ਭੱਜ ਗਏ ਫਿਰ ਕਹਿ ਲੱਗੇ ਕਿ ਜੀ ਜਿਹੜੇ ਅਸੀਂ ਬੰਦੇ ਅਕਿਊਜ਼ਡ ਫੜੇ ਸੀ ਕਤਲ ਦੇ ਉਹਨਾਂ ਨੂੰ ਅਸੀਂ ਮੌਕੇ ਤੇ ਲਿਜਾ ਕੇ ਵੈਪਨ ਰਿਕਵਰ ਕਰਨੇ ਸੀ ਉਥੇ ਲੋਕ ਉਸ ਜੰਗਲ ਦੇ ਵਿੱਚ ਜਾਂ ਝਾੜੀਆਂ ਦੇ ਵਿੱਚ ਕੋਈ ਹੋਰ ਲੋਕ ਬੈਠੇ ਸੀ ਗੋਲੀਆਂ ਚਲਾ ਕੇ ਉਹ ਬੰਦੇ ਮਾਰ ਦਿੰਦੇ ਤੇ ਪੁਲਿਸ ਕਸਟਡੀ ਚ ਮਾਰਦੇ ਤੇ ਅਜੇ ਤੱਕ ਇਹਨਾਂ ਨੂੰ ਇਹ ਨਹੀਂ ਪਤਾ ਲੱਗਾ ਉਹਨਾਂ ਦੀ ਆਈਡੈਂਟੀਟੀ ਕੀ ਸੀ ਗਏ ਕਿੱਥੇ ਨੇ ਕਿੱਧਰ ਨੂੰ ਗਏ ਤੁਸੀਂ ਵੇਖੋ ਇਸ ਪੰਜਾਬ ਪੁਲਿਸ ਦੇ ਤੌਰ ਤਰੀਕੇ ਵੇਖੋ ਤੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਮਹਿਫੂਜ਼ ਹੋਸਾ ਨੰਬਰ 2 ਲੈਂਡ ਫੂਲਿੰਗ ਪਾਲਿਸੀ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਲੋਕਾਂ ਦਾ ਬੇਵਕੂਫ ਕਿਸ ਤਰ੍ਹਾਂ ਬਣਾਣਾ ਉਹਦੇ ਤੇ ਚਰਚਾ ਕਰਕੇ ਰਾਜੀ ਨਹੀਂ ਅੱਜ ਮਾਨਸਾ ਤੁਸੀਂ क्रुएल्टी ਅਗੇਂਸਟ ਐਨੀਮਲਸ ਦੀ ਗੱਲ ਤੇ ਕੀਤੀ ਬਿੱਲ ਲੈ ਕੇ ਆਂਦਾ ਸੀ ਉਹਨੂੰ ਵੈਲਕਮ ਕਰਨਾ ਬੱਡ क्रुएल्टी ਅਗੇਂਸਟ ਪੰਜਾਬੀਜ਼ क्रुएल्टी ਅਗੇਂਸਟ ਯੂ ਪੋਲਿਟੀਕਲ ਆਪੋਨੈਂਟਸ ਜਿਹੜੀ ਤੁਸੀਂ ਕਰ ਰਹੇ ਹੋ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ ਯੂਟਿਊਬਰਜ਼ ਨੂੰ ਫੜ ਕੇ ਅੰਦਰ ਦੇ ਰਹੇ ਹੋ ਬਰਗਾੜੀ ਬਾਈਬਲ ਕਲਾ ਕੋਟ ਕਪੂਰੇ ਵਾਲਿਆਂ ਨੂੰ ਅਜੇ ਤੱਕ ਜਸਟਿਸ ਨਹੀਂ ਮਿਲ ਰਹੀ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਹੁਣ ਮੇਰੇ ਨਾਲ ਇੱਥੇ ਆ ਸਾਡੀ ਪ੍ਰੈਸ ਨੂੰ ਮੈਂ ਦੱਸਣਾ ਚਾਹਨਾ ਸਾ ਸੁਖਰਾਜ ਸਿੰਘ ਨੇ ਜਿਨ੍ਹਾਂ ਦੇ ਪਿਤਾ ਜੀ ਦੀ ਸ਼ਹਾਦਤ ਕ੍ਰਿਸ਼ਨ ਭਗਵਾਨ ਸਿੰਘ ਜੀ ਉਹਨਾਂ ਦਾ ਨਾਮ ਸੀ ਪਰ ਗਾੜੀ ਬੈਬਲ ਕਲਾ ਦੀ ਫਾਇਰਿੰਗ ਵਿੱਚ ਹੋਇਆ ਦੋ ਸਾਡੇ ਸਿੰਘ ਉਥੇ ਸ਼ਹੀਦ ਹੋਏ ਮੈਂ ਤਾਂ ਇਹਦਾ ਬਰੀਫ ਦੱਸਣਾ ਚਾਹਨਾ ਕੇਜਰੀਵਾਲ ਦਾ ਕਹਿਣਾ ਸੀ ਇਸ ਨੌਜਵਾਨ ਨੂੰ ਵੀ ਉਦੋਂ ਨਾਲ ਰੱਖਿਆ ਸੀ ਕਿ ਜਿੱਦਣ ਕੋਈ ਇਮਾਨਦਾਰ ਸਰਕਾਰ ਆਏਗੀ ਕੋਈ ਇਮਾਨਦਾਰ ਮੁੱਖ ਮੰਤਰੀ ਆਏਗਾ 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਸਿੱਟ ਹੈ ਜਿਹਦਾ ਉਹ ਮੈਂਬਰ ਹੈ ਅਸੀਂ ਉਹਨੂੰ ਲਾਗੂ ਕਰਾਂਗੇ 24 ਘੰਟਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੇ ਗੁਰੂ ਦੇ ਨਾਲ ਬੇਦਬੀ ਕੀਤੀ ਹੈ ਉਹਨਾਂ ਨੂੰ ਕਟੜੇ ਦੇ ਵਿੱਚ ਖੜਾ ਕਰਕੇ ਅਸੀਂ ਸਜ਼ਾਵਾਂ ਦਵਾਵਾਂਗੇ ਮੇਰੇ ਵੀਰੋ ਅੱਜ 3.5 ਸਾਲ ਬੀਤਣ ਤੋਂ ਬਾਅਦ ਜਿਹੜਾ ਪੋਸਟਰ ਬॉय ਸੀ ਇਹਨਾਂ ਦਾ ਪੋਸਟਰ ਬॉय ਜਿਹਦੇ ਨਾਂ ਦੀਆਂ ਵੋਟਾਂ ਲਈਆਂ ਕੂਨ ਵਿਜੇ ਪ੍ਰਤਾਪ ਸਿੰਘ ਉਹ ਤੇ ਕੜ ਤਾ ਪਾਰਟੀ ਤੋਂ 6 ਸਾਲ ਪਹਿਲੇ ਬਾਹਰ ਆ ਗਿਆ ਆ ਸਾਡੇ ਨਾਲ ਸਾਡਾ ਵੀਰ ਬੈਠਾ ਇਸ ਦੋ ਐਫ ਆਈ ਆਰਸ ਹੋਈਆਂ ਸੀ ਇੱਕ ਕੋਟਕਪੂਰੇ ਫਾਇਰਿੰਗ ਹੋਈ ਸੀ ਉੱਥੇ ਜ਼ਖਮੀ ਹੋਈ ਸੀ ਲੋਕ ਇੱਕ ਬਰਗਾੜੀ ਬਾਈਬਲ ਕਲਾ ਜਿੱਥੇ ਦੋ ਸ਼ਾਟਾਂ ਹੋਈਆਂ ਸੀ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਬੜੀ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹਨਾ ਇਹਨਾਂ ਤੋਂ ਇਨਸਾਫ ਇਨਸਾਫ ਦੀ ਕੀ ਤਵਕੋ ਰੱਖ ਸਕਨੇ ਆ ਇਹ ਦੇਖੋ ਭਗਵੰਤ ਕੋ ਤੇ ਅਰਵਿੰਦ ਕੇਜਰੀਵਾਲ ਇਹ ਇੱਕ ਕੇਸ ਚੱਲਦਾ ਦੋਨੋਂ ਕੇਸੇ ਚੱਲਦੇ ਸੀ ਫਰੀਦਕੋਟ ਦੇ ਸੈਸ਼ਨ ਜੱਜ ਕੋ ਪਿਛਲੇ ਦਿਨੀ ਆ ਬੈਬਲ ਕਲਾਂ ਦੇ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਸੀ ਐਸਪੀ ਚਰਨਜੀਤ ਕੁਮਾਰ ਉਹਨੇ ਹਾਈ ਕੋਰਟ 'ਚ ਗੱਲ ਕਹੀ ਕਿ ਜੀ ਮੈਨੂੰ ਹੁਸ਼ਿਆਰਪੁਰੋਂ ਉੱਥੇ ਜਾਣਾ ਪੈਂਦਾ ਮੇਰੀ ਜ਼ਿੰਦਗੀ ਨੂੰ ਖਤਰਾ ਹੈ ਕੋਰਟ ਦੇ ਵਿੱਚ ਵੀ ਅਸੀਂ ਸੇਫ ਨਹੀਂ ਆ ਜੇ ਫ੍ਰੀ ਐਂਡ ਫੇਅਰ ਟ੍ਰਾਇਲ ਹੋਏਗਾ ਤਾਂ ਹੀ ਸਾਨੂੰ ਜਸਟਿਸ ਮਿਲ ਪਾਏਗੀ ਉਹਨੇ ਅਪੀਲ ਕੀਤੀ ਕਿ ਸਾਡਾ ਕੇਸ ਫਰੀਦਕੋਟ ਤੋਂ ਟਰਾਂਸਫਰ ਕਰਕੇ ਚੰਡੀਗੜ੍ਹ ਕਰ ਦਿੱਤਾ ਜਾਵੇ ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਇੱਕ ਨਹੀਂ ਦੋਨੋਂ ਕੇਸੇਜ਼ ਹੀ ਫਰੀਦਕੋਟ ਤੋਂ ਅਸੀਂ ਚੰਡੀਗੜ੍ਹ ਸੈਸ਼ਨਜ਼ ਦੇ ਵਿੱਚ ਟਰਾਂਸਫਰ ਕਰ ਹੁਣ ਤੁਸੀਂ ਵੇਖੋ ਇੱਕ ਅਜੇ ਫਰੀਦਕੋਟ ਚੱਲੀ ਜਾ ਰਿਹਾ ਦੂਜਾ ਚੰਡੀਗੜ੍ਹ ਚੱਲ ਰਿਹਾ तकरीबन 29 ਜੁਲਾਈ 2024 ਦਾ ਇੱਕ ਸਾਲ ਦੇ ਕੋਈ 8-10 ਤਰੀਕਾ ਪੈ ਗਈਆਂ ਜਿਹੜੀ ਸਾਰਿਆਂ ਨੂੰ ਹੈਰਾਨੀ ਦੀ ਗੱਲ ਮੈਂ ਦੱਸਣਾ ਚਾਹਨ ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ ਕੁਮਰ ਵਿਜੇ ਪ੍ਰਤਾਪ ਦੀ ਉਹ ਸਿੱਟ ਤੇ ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਉਹਨਾਂ ਦੋਸ਼ੀਆਂ ਦੇ ਵਿੱਚ ਧਾਏ ਸਤਿਪ੍ਰਕਾਸ਼ ਸਿੰਘ ਬਾਦਲ ਜੀ ਦਾ ਸੁਖਬੀਰ ਸਿੰਘ ਬਾਦਲ ਦਾ ਸਤਿਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦੇ ਆ ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ ਤੇ ਹੈਰਾਨ ਹੋਵੋਗੇ ਸਾਢੇ 3 ਸਾਲ ਬੀਤਣ ਤੋਂ ਬਾਅਦ ਸਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨੀਅਤ ਇਹ ਤੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ ਪਰਮਰਾਹ ਸਿੰਘ ਉਮਰਾਨੰਗਲ ਬਿਕਰਮਜੀਤ ਸਿੰਘ ਅਮਰਜੀਤ ਸਿੰਘ ਕੁਲਾਰ ਸੁਹੇਲ ਸਿੰਘ ਬਰਾੜ ਪੰਕਜ ਬਾਂਸਲ ਤੇ ਸੁਮੇਸ਼ ਸਿੰਘ ਸੈਣੀ ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹਨਾ ਚੀਫ ਮਿਨਿਸਟਰ ਇੱਕੇ ਉਹ ਦੋ ਆਰਡਰ ਤੇ ਦੇ ਨਹੀਂ ਸਕਦਾ ਆਰਡਰ ਤੇ ਇੱਕੋ ਹੀ ਸੀ ਹੋਮ ਮਿਨਿਸਟਰ ਵੀ ਇੱਕੋ ਸੀ ਸੁਖਵੀਰ ਆਰਡਰ ਉਹ ਦਿੰਦੇ ਸੁਮੇਸ਼ ਸਿੰਘ ਸੈਣੀ ਨੂੰ ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੇ ਡੁੰਦੇ ਨੇ ਇੱਥੇ ਬੰਦੇ ਜੀਤ ਹੋ ਜਾਂਦੇ ਨੇ ਇੱਕ ਐਫ ਆਈ ਆਰ ਚੋਂ ਦੋ ਜਿਹੜੇ ਮੇਨ ਬੱਦੇ ਹੀ ਕੱਢ ਤੇ ਤੁਸੀਂ ਮੈਨੂੰ ਦੱਸੋ ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਦੀ ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤਬਾਨ ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾ ਜੀ ਦੇਣ ਸੰਧਵਾ ਸਾਹਿਬ ਤੁਹਾਡਾ ਤੇ ਹਲਕਾ ਵੀ ਇਹ ਸੀ ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ ਜਿੱਥੇ ਸਾਰਾ ਇਹ ਇਡਾ ਵੱਡਾ ਜਿਹੜੀ ਉਥੋਂ ਇੱਕ ਉਥੇ ਬੰਦ ਹੋਏ ਉਥੇ ਗੋਲੀਆਂ ਚੱਲੀਆਂ ਉਥੇ ਹਰ ਕਿਸਮ ਦਾ ਕੰਮ ਹੋਇਆ ਹਜ਼ਾਰਾਂ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਏ ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇលਿਆ ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ ਹੁਣ ਤੁਸੀਂ ਬੇਅਦਬੀ ਲੈ ਕੇ ਆਣ ਲੱਗੇ ਬੇਅਦਬੀ ਦੇ ਵਿੱਚ ਬਾਦਲ ਤੇ ਸੁਖਵੀਰ ਦੋਨਾਂ ਦਾ ਨਾਂ ਹੈ ਤੇ ਬੇਅਦਬੀ ਦਾ ਜਿਹੜਾ ਬਿੱਲ ਕਿਦੇ ਵਾਸਤੇ ਲੈ ਕੇ ਆਣ ਲੱਗੇ ਇਹਦਾ ਜਵਾਬ ਦੇਦਾ ਜਵਾਬ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਕਾਂਗਰਸ ਪਾਰਟੀ ਭਗਵੰਤ ਕੋ ਲੈ ਗਈ ਕਿਉਂਕਿ ਹੋਮ ਮਿਨਿਸਟਰ ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ ਤੁਹਾਨੂੰ ਪਹਿਲੇ ਹੀ ਪਤਾ ਹੋਣਾ ਜਦੋਂ ਵਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਵਾ ਕੀਤਾ ਸੀ ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਏ ਹੱਥ ਜੋੜ ਕੇ ਲਿਖਤੀ ਮਾਫੀ ਐਹੋ ਜੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਨੇ ਆ ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ ਇਹਨੇ ਦੱਸਿਆ ਅੱਜ ਵੀ ਕਚਹਿਰੀ ਚ ਗਏ ਨੇ ਉਹ ਕਾਗਜ਼ ਕਿੱਥੇ ਅੱਜ ਵੀ ਕਚਹਿਰੀ ਚ ਗਏ ਨੇ ਕਚਹਿਰੀ ਦੇ ਵਿੱਚ ਉਹ ਫੇਰ ਕੋਈ ਇਨਸਾਫ ਨਹੀਂ ਮਿਲਿਆ ਫੇਰ ਗਾਂਧੀ ਤਾਰੀਖ ਪੈ ਗਈ ਤਾਰੀਖ ਨਹੀਂ ਦਿੱਤੀ ਉਹਨੇ ਬਸ ਹੁਣ 8 ਅਗਸਤ ਪੈ ਗਈ ਹੈ ਅਜੇ ਤੱਕ ਚਲਾਨ ਨਹੀਂ ਪੁੱਟਪ ਹੋਇਆ ਚਲਾਨ ਨਾ ਨਿਹਾਲ ਸਾਂਜੀ 1 ਸਾਲ ਤੋਂ ਵੱਧ ਹੋ ਗਿਆ ਅਜੇ ਤੱਕ ਚਲਾਨ ਪੁੱਟਪ ਨਹੀਂ ਹੋਇਆ ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ ਕੀ ਅਸੀਂ ਉਮੀਦ ਕਰੀਏ ਤੇ ਤਾਂ ਇਹ ਫਰਜ਼ੀਆਂ ਦੀ ਫਰਜ਼ੀ ਇਨਕਲਾਬੀਆਂ ਦੀ ਝੂਠੀਆਂ ਦੀ ਅਸੈਂਬਲੀ ਨੂੰ ਵੀ ਅਜਾ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ 'ਤੇ ਰੋਡ ਬਨੋੜ ਕੀਤੀ ਤਾਂ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਿਆ ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋਏਗਾ ਮਿਹਰਬਾਨੀ ਹਾਂਜੀ ਮਾਜ ਸਾਹਿਬ ਨੇ ਅਮਨ ਅਮਨਰੋਵਾਲਾ ਗੱਲੂਈਏ ਉਹਨਾਂ ਨੇ ਆਰੋਗਾ ਹੈ ਕਿ ਕਾਡਾ ਭਾਜਪਾ ਨਾਲ ਕੋਈ ਸਮਝੌਤਾ ਹੋਇਆ ਕਿਸੇ ಸದਨ ਨੇ ਕਹਿੰਦੇ ਬਿਲਕੁਲ আচ্ছা ਇੱਕ ਮਿੰਟ ਜਿੱਦਣ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਰਜਿਸਟਰ ਹੋ ਜੇ ਉਹਨਾਂ ਚਿਰ ਸਾਡਾ ਸਮਝੌਤਾ ਨਹੀਂ ਹੈ ਹੁਣ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇੱਧਰ ਆਪਣੇ ਆਪਣੇ ਬਾਈ ਸਾਹਿਬ ਧਿਆਨ ਰੱਖੋ ਮੈਂ ਰਹਿਣ ਵਾਲਾ ਚੰਡੀਗੜ੍ਹ ਦਾ ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ ਤੇ ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਘੋਰ ਕਿਤੇ ਹੋਣੀ ਸੀ ਇਹ ਲਾਗੂ ਮੁਹਾਲੀ ਥੋੜਾ ਹੋਣੀ ਸੀ ਮੇਰਾ ਲੋਕਲ ਸਟੈਂਡ ਹੈ ਚੰਡੀਗੜ੍ਹ ਦਾ ਬੰਦਾ ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੈਨੂੰ ਤਕਲੀਫ ਹੋ ਗਈ ਹੈ ਤੇ ਰੋਜ਼ ਰੇਡ ਮਾਰਦੇ ਲੋਕਾਂ ਤੇ ਇਹਦੇ ਬਿਨਾ ਕਿਸੇ ਦੇ ਸਰਚ ਵਾਰੰਟ ਲਿਆਂ ਜਿਹਦਾ ਮਰਜ਼ੀ ਫਲੈਟ ਇਹ ਉਹਨਾਂ ਦੇ ਫਲੈਟ ਫੋਲ ਲੈਂਦੇ ਨੇ ਸਾਰਾ ਕੰਮ ਕਰ ਲਏ ਤੇ ਪਹਿਲੀ ਵਾਰ ਇਹਨਾਂ ਤੇ ਹੋਣ ਲੱਗਾ ਇਹਨਾਂ ਨੂੰ ਪਤਾ ਲੱਗਾ ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤਾਂ ਟਰੇਲਰ ਸ਼ੁਰੂ ਹੀ ਹੋਇਆ ਕੰਮ ਅਜੇ ਗਾਹ ਵੇਖੋ ਇਹਨਾਂ ਨਾਂ ਬੰਦਾ ਕੀ ਅਜੇ ਵਾਰੀ ਕੋਈ ਬਦਲ ਤੇ ਲੈਣ ਤੋਂ ਸੋ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਹੁਣ ਸ਼ੁਰੂ ਹੋ ਗਿਆ ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਬਾਦਲ ਤੇ ਸੁਗਬੀਰ ਇਸ ਮੇਨ ਕੇਸ ਤੋਂ ਬਾਈਬਲ ਕਲਾ ਤੇ ਬਰਗਾੜੀ ਚੋਂ ਇਹਨਾਂ ਨੇ ਬਾਹਰ ਰੱਖੇ ਨੇ ਇਹ ਸਵਾਲ ਹੁਣ ਭਗਵੰਤ ਨੂੰ ਪੁੱਛੋ ਇੱਕ ਸਵਾਲ ਜੀ ਸਾਹਿਬ ਦਵਾਇਆ ਸਾਹਿਬ ਜੀ ਦੇਖੋ हम दो के सारी सबूत दे चुके हैं इनके खिलाफ सबूत इसके खिलाफ भी दे दिया भगवंत के वो वेरीफाई कर रहे और अरविंद के खिलाफ भी जो है केजरीवाल के वो भी क्योंकि इन्होंने अपना आपका खुद का हैंडल इस्तेमाल किया है, ट्विटर पर और फेसबुक पर एंड इज एम कन्वीन जी मे ए, मे ए को तो मैं इतनी बात ही कहूंगा बातें कम करो कुछ कार्रवाई कर, कर, कर दिखाओ वो तो कार्रवाई करो ना बातें करने से इस, इसकी सेहत को क्या फर्क पड़ता है इसकी सेहत को कोई फर्क नहीं दी कोई कार्रवाई करो दी जैसे हमने की ਇਹਦੀ 2 ਵਜੇ ਤੋਂ ਪਹਿਲੇ ਦੀ ਹੈ ਕਿ 2 ਵਜੇ ਤੋਂ ਬਾਅਦ ਦੀ ਕਿਹੜੀ ਹੋਣਾ ਆਇਆ ਨਾ ਆ ਟਾਈਮ ਕੀ ਹੋਇਆ ਉਹ 3 ਵਜੇ ਦੀ ਸਟੇਟਮੈਂਟ ਦਾ ਕੀ ਕਹੀਏ 2 ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦਾ ਸਟੇਟ ਜਿਹੜੀ ਹੁੰਦੀ ਹੈ ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਹਰ ਵਾਲੀ ਜਿਹੜੇ 2 ਵਜੇ ਤੋਂ बाद वाली नु मैं सीरियसली नहीं लेता बट एम शुड एक्ट अगेंस्टा साहबाड़ी की बात कही सुखबीर बादल और प्रकाश बादल देखा जाए तो जो सरकार आपकी आई थी दो में अमरिंदर सिंह की तो उन्होंने कहा था की वो इसमें कार्रवाई कराएंगे सबसे पहला यही सर पे वो छोड़ो काम अमरिंदर अमरिंदर सिंह कौन सी जमात में बीजेपी में है ना उसको सवाल कर